ਕਿੰਦੇ ਦੁੱਖ ਹਰ ਇੱਕ ਦਾ ਜਿਹੜਾ ਦੁੱਖ ਹੁੰਦਾ ਵਾ ਉਹ ਕੋਈ ਕੋਈ ਹੀ ਵੰਡਾਉਂਦਾ ਵਾ ਕਿਉਂਕਿ ਜਿਹੜਾ ਦੁੱਖ ਹੈ ਇੱਥੇ ਬਟਾਲਾ ਦੇ ਵਿੱਚ ਜਿਹੜੇ ਨੌਜਵਾਨ ਆ ਉਹਨਾਂ ਨੇ ਹਰ ਇੱਕ ਵਿਅਕਤੀ ਦਾ ਦੁੱਖ ਜਿਹੜਾ ਵਾ ਇੱਥੇ ਆਣ ਕੇ ਸੁਣਦੇ ਆ ਔਰ ਉਹਨਾਂ ਦਾ ਹੱਲ ਵੀ ਕਰਦੇ ਆ ਤੁਸੀਂ ਦੇਖ ਸਕਦੇ ਇਹ ਜਿਹੜੀ ਸੰਸਥਾ ਵਾ ਮੇਰੀ ਮਾਂ ਸੰਸਥਾ ਇਹ ਦੋ ਜਿਹੜੀ ਸੰਸਥਾ ਵਾ ਇੱਥੇ ਬਟਾਲਾ ਦੇ ਵਿੱਚ ਇਹ ਕੰਮ ਕਰਦੀ ਹੈ ਰਾਤ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜੇ ਲੋਕਾਂ ਦੇ ਦੁਖੜੇ ਹੁੰਦੇ ਉਹ ਸੁਣਦੇ ਆ ਉਹਨੂੰ ਹੱਲ ਵੀ ਕਰਦੇ ਆ ਜੇ ਕਿਸੇ ਨੂੰ ਦਵਾਈ ਦੀ ਲੋੜ ਪੈਂਦੀ ਹੈ ਉਹ ਵੀ ਲੈ ਕੇ ਦਿੰਦੇ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਹਿਲਾਂ ਤੁਹਾਨੂੰ ਜਿਹੜੇ ਇੱਥੇ ਆਏ ਆ ਉਹਨਾਂ ਨਾਲ ਗੱਲ ਕਰਦੇ ਆ ਇੱਥੇ ਤੁਸੀਂ ਆਏ ਹੋ ਹਾਂਜੀ ਗੁੜੀਆਂ ਨੂੰ ਲੈ ਕੇ ਆਇਆ ਗੁੜੀਆਂ ਬਹੁਤ ਪਰੇਸ਼ਾਨ ਨੇ ਨਾ ਸੁਣ ਪਾਂਦੀ ਇਹਨਾਂ ਬੋਲ ਪਾਂਦੀ ਇਹਨਾਂ ਦੇਖ ਪਾਂਦੀ ਹੈ ਮੂੰਹ 'ਚ ਪਾਣੀ ਬੰਦ ਨਹੀਂ ਹੁੰਦਾ 6 ਸਾਲ ਤੋਂ ਬਹੁਤ ਇਲਾਜ ਕਰਾਇਆ ਕੋਈ ਫਰਕ ਨਹੀਂ ਪਿਆ ਬਾਕੀ ਹਰ ਕੇ ਮੈਨੂੰ ਇੱਥੋਂ ਦਾ ਪਤਾ ਚੱਲਿਆ 2 ਮਹੀਨੇ ਪਹਿਲੇ ਤੇ ਇਹਨਾਂ ਕੋਲ ਬਹੁਤ ਹੌਸਲਾ ਮਿਲਿਆ ਇਲਾਜ ਵੀ ਚੱਲਦਾ ਪਿਆ ਤੇ ਥੋੜਾ ਫਰਕ ਹੈ ਉਪਰ ਦੇਖਣਾ ਤੁਨੇ 5 ਸਾਲ ਤੋਂ ਹੋਇਆ ਨਾ ਪਹਿਲੇ ਦੇਖ ਪੰਦੀ ਸੀ 5 ਸਾਲ ਤੋਂ ਨੇ ਦੇਖ ਪੰਦੀ ਕਾਫੀ ਖਰਚ ਹੋ ਗਏ ਕਿਉਂਕਿ ਪਹਿਲੇ ਆਪਣਾ ਕੰਮ ਹੀ ਤੇ ਹੁਣ ਖੁਦ ਨੌਕਰੀ ਕਰਦੇ ਪੈਨੇ ਕਿਸੇ ਕੋਲ 6000 ਰੁਪਏ ਦੀ ਚੱਲਦੀ ਹੈ ਹਾਂਜੀ 200 ਰੁਪਏ ਨੂੰ ਮਿਲਦਾ ਗੁਰਦੁਆਰੇ ਤੋਂ ਗੁੜੀਆਂ ਨੂੰ ਮਹੀਨੇ ਦਾ 10 ਪੰਦੀ 30 ਸਾਲ ਦਾ ਸਮਾਂ ਹਾਂਜੀ 30 ਸਾਲ ਕਿੰਨੇ ਜਿਆਦਾ ਹੁੰਦੇ ਜੇ ਸੋਚੋ ਤੁਸੀਂ ਐ ਗੱਲ ਤੇ ਹੁਣ ਇਹਨਾਂ ਕੋਲ ਹੌਸਲਾ ਵੀ ਮਿਲਿਆ ਹੀ ਲਾਜਵੀ ਚਲਦਾ ਪਿਆ ਤੇ ਫਰਕ ਵੀ ਹੈ ਮੂੰਹ ਚ ਪਾਣੀ ਦਾ ਸਭ ਤੋਂ ਪਹਿਲੇ ਪਾਣੀ ਮੂੰਹ ਬੰਦ ਕਰਾਣੇ ਜ਼ਰੂਰੀ ਹਾਂਜੀ ਸਭ ਕੁਝ ਮਾਲਫੀ ਬਿਲਕੁਲ ਹਰ ਕੜੀ ਹਰ ਪਾਲ ਮੈਂ ਕਿਸੇ ਟਾਈਮ ਹਿਲਦੀ ਨਹੀਂ ਕਿਤੇ ਜਾਂਦੀ ਨਹੀਂ ਅਗਰ ਕਿਤੇ ਜਾਣਾ ਵੀ ਪਏ ਕਿਸੇ ਕੰਮ ਤੇ ਨਾਲ ਲੈ ਕੇ ਜਾਣਾ ਤੇ ਅਜ ਤੱਕ ਪੈਨਸ਼ਨ ਨਹੀਂ ਲੱਗੀ 30 ਸਾਲ ਚ ਆਹ ਗੱਲ ਤੇ ਬਹੁਤ ਪਰੇਸ਼ਾਨੀ ਹੁਣ ਵੇਖੋ ਮੈਂ ਕਿਸ ਤਰ੍ਹਾਂ ਬੈਠੀ ਦੀਆਂ ਇਧਰ ਵੇਖੋ ਮੈਂ ਹੱਥ ਰੱਖਿਆ ਤਾਂ ਕਿਆ ਉੱਠ ਕੇ ਉਧਰ ਨਾ ਚਲੀ ਜਾਏ ਅਨਾ ਕਾਫੀ देर ਦੀ ਬੈਠੀ ਦੇ ਨਾ ਤਾਂ ਕੁਰਸੀਆਂ ਦੂਸਰੇ ਨੇ ਅਸਰਾਂ ਚੁੱਕਦੀਆਂ ਹੋਣਗੀਆਂ ਕਿ ਹੁਣੇ ਮੈਂ ਗਈ ਹਾਂ ਉੱਥੇ ਉਹਨਾਂ ਕੋਲ ਕੁਝ ਪੁੱਛਣ ਨੂੰ ਜਾਨਸ ਕੋਲ ਸ਼ੂਗਰ ਬਾਰੇ ਮੈਨੂੰ ਖੁਦ ਸ਼ੂਗਰ ਘਰ ਜਾ ਤਰ ਲੈਟੀ ਰਹਿੰਦੀ ਐ ਮੈਂ ਪਹਿਲੇ ਇਹਨੂੰ ਦੇਨੀ ਆ ਬਾਅਦ ਚ ਆਪਣੇ ਮੂਚ ਪਾਨੀ ਆ ਟਾਈਮ ਤੋਂ ਪਹਿਲੇ ਇਹਨੂੰ ਦੇਨੀ ਆ ਖਾਣ ਪੀਣ ਲਈ ਚਲੋ ਤੁਸੀਂ ਇਹਨੂੰ ਪਹਿਲੇ ਜਿੱਦਾਂ ਕਿ ਵਿਕਾਸ ਭਾਜੀ ਆ ਐਨ ਜੀਓ ਚਲਾ ਰਹੇ ਨੇ ਉਹ ਬਟਾਲੇ 'ਚ ਤੁਹਾਨੂੰ ਇਹਨਾਂ ਤੋਂ ਸਾਥ ਦੇਣਾ ਚਾਹੀਦਾ ਵਾ ਕਿਉਂਕਿ ਬਹੁਤ ਵਧੀਆ ਕੰਮ ਕਰ ਰਹੇ ਆ ਜਿਨ੍ਹਾਂ ਦੇ ਜਿਹੜੇ ਇਲਾਜ ਵੱਖੋਂ ਰਹ ਜਾਂਦੇ ਨੇ ਉਹ ਨਾਲ ਐ ਕਰਾ ਰਹੇ ਨੇ ਇਸ ਲਈ ਤੁਹਾਨੂੰ ਵੀ ਥੋੜਾ ਵੀਡੀਓ ਦੇਖ ਕੇ ਆ ਕਿ ਵਿਕਾਸ ਭਾਈ ਦਾ ਸਾਥ ਦੇਣਾ ਚਾਹੀਦਾ ਨਾਲ ਇਸ ਕਰਕੇ ਕੋਟ ਤੇ ਮਤਲਬ ਐਵੇਂ ਹੀ ਆ ਕਿ ਜਿਵੇਂ ਅਸੀਂ ਯੂਥ ਹਾਂ ਅੱਜ ਦੇ ਤੁਹਾਨੂੰ ਸਾਰਿਆਂ ਨੂੰ ਵੀ ਕਰਨਾ ਚਾਹੀਦਾ ਸਭ ਕੀ ਮਤਲਬ ਦਾਨਪੁਣ ਕਰਨਾ ਹੀ ਚਾਹੀਦਾ ਹਾਰ ਕੇ ਤੇ ਇਸ ਲਈ ਆਪਾਂ ਵਿਕਾਸ ਭਾਈ ਦੀ ਵੀਡੀਓ ਵੇਖ ਕੇ ਥੋੜਾ ਆ ਹੋਏ ਹੀ ਤੇ ਤਾਂ ਇਹਨਾਂ ਦੀ ਵੀਡੀਓ ਦੇਖਦੇ ਰਹੇ ਆਂ ਜੀ ਵਿਕਾਸ ਭਾਈ ਜੀ ਦੀ ਤਿਆਨੂੰ ਬਹੁਤ ਮਤਲਬ ਮੋਟੀਵੇਸ਼ਨ ਮਿਲੀ ਆ ਕਿ ਦੇਖਿਆ ਸੀ ਕਿਦਾਂ ਕੋਈ ਪੈਸੇ ਦਾ ਥੋੜੇ ਜਿਹੇ ਦੀ ਜਾਨ ਨਹੀਂ ਜਾਣੀ ਚਾਹੀਦੀ ਕਿਦਾਂ ਭਾਜੀ ਹਰ ਇੱਕ ਦੀ ਮੱਤ ਕਰਦੇ ਆ ਤੁਹਾਨੂੰ ਵੀ ਹੋਇਆ ਕਿ ਤੁਹਾਨੂੰ ਵੀ ਕਿਸੇ ਨਾ ਕਿਸੇ ਜਾ ਕੇ ਮਦਦ ਜ਼ਰੂਰ ਜਨੇ ਜੋ ਕੀ ਹੈਗੇ ਆ ਮਦਦ ਜ਼ਰੂਰ ਕਰਨੀ ਚਾਹੀਦੀ ਥੋੜਾ ਕਰੀਏ ਬੋਧਾ ਕਰੀਏ ਪਰ ਚਲੋ ਪੈਸੇ ਥੋੜੇ ਜਿਹੇ ਦੀ ਜਾਨ ਜੇ ਬਚ ਸਕਦੀ ਆ ਤੇ ਉਹਦੀ ਜਾਨ ਬਚਾਈਏ ਤੇ ਕਹਿੰਦੋ ਸਾਂ ਕਿ ਪਿਛਲੇ 3 ਸਾਲਾਂ ਤੋਂ ਇਹ ਇੱਥੇ ਓਪਨਲੀ ਬੈਠ ਸਟਾਰਟ ਕੀਤਾ ਸੀ ਤੇ ਘਰ ਤੋਂ ਹੀ ਸਟਾਰਟ ਹੁੰਦੇ ਆ ਚੀ ਮਾਪੋਂ ਦੇ ਸੰਸਕਾਰ ਮੇਰੀ ਮਦਰ ਦੀ ਫੋਟੋ ਲੱਗੀ ਹੋਈ ਹੈ ਬੋਰਡ ਤੇ ਮੇਰੀ ਮਦਰ ਤੇ ਨਹੀਂ ਹੈਗੇ ਪਰ ਮਦਰ ਦੇ ਮੇਰੇ ਸੰਸਕਾਰ ਹੈਗੇ ਕਿ ਮੈਂ ਚਾਹਨਾ ਇੱਕ ਜਿੰਦਰ ਮੇਰੇ ਸਾਹ ਚੱਲਦੇ ਨਾ ਮੈਂ ਆਪਣੀ ਮਾਂ ਨੂੰ ਉਹਨੇਂਦਰ ਜਿੰਦੇ ਰੱਖਾ ਜਿੰਦਰ ਮੇਰੇ ਸਾਹ ਚੱਲਦੇ ਮੈਂ ਉੱਥੇ ਬੈਠ ਕੇ ਬੜਾ ਸਕੂਨ ਮਿਲਦਾ ਹੈ ਮੇਰੀ ਮਾਂ ਦੀ ਤਸਵੀਰ ਮੇਰੇ ਸਾਹਮਣੇ ਹੁੰਦੀ ਆ ਮੈਂ ਇਦਾਂ ਸੋਚਦਾ ਕਿ ਰੋਜ਼ ਆਪਣੀ ਮਾਂ ਨੂੰ ਹੀ ਮਿਲਣ ਚੱਲਾ ਮੈਂ ਇਸ ਚੱਕਰ ਚ ਆਜਨਾ ਸੰਸਕਾਰਾਂ ਦੇ ਹਿਸਾਬ ਨਾਲ ਇੱਥੇ ਲੋਕ ਆਉਂਦੇ ਆ ਜਰੂਰਤਮੰਦ ਲੋਕ ਜਿਹੜੇ ਪੈਸੇ ਚੰਦ ਪੈਸਿਆਂ ਕਰਕੇ ਆਪਣਾ ਇਲਾਜ ਨਹੀਂ ਕਰਾ ਪਾਉਂਦੇ ਉਹਨਾਂ ਦੀ ਕੋਸ਼ਿਸ਼ ਕਰਦਾ ਕਿ ਉਹਨਾਂ ਦਾ ਇਲਾਜ ਹੋ ਜਾਏ ਉਹ ਦਰ ਬਦਰ ਦੀਆਂ ਠੋਕਰਾਂ ਖਾਂਦੇ ਆ ਭਾਈ ਕਈ ਟਾਈਮ ਤੋਂ ਕਈ ਕਿ ਸਾਲਾਂ ਤੋਂ ਆਪਣਾ ਪੈਸੇ ਕਰਕੇ ਇਲਾਜ ਨਹੀਂ ਕਰਾ ਪਾਉਂਦੇ ਤੁਹਾਨੂੰ ਪਤਾ ਹੀ ਹੈ ਸਾਡੇ ਹੈਲਥ ਸਿਸਟਮ ਕਿਦਾਂ ਦੇ ਆ ਸਾਡੇ ਬੜੇ ਬੁਰੇ ਹੈਲਥ ਸਿਸਟਮ ਆ ਜੇ ਹੈਲਥ ਸਿਸਟਮ ਠੀਕ ਹੁੰਦੇ ਸ਼ਾਇਦ ਸਾਨੂੰ ਇੱਥੇ ਬੈਠਣ ਦੀ ਲੋਬਤ ਨਾ ਪੈਂਦੀ ਮੈਂ ਚਾਹੁੰਦਾ ਜਿੰਨੀ ਕੁ ਮੇਰੀ ਹਿੰਮਤ ਆ ਨਾ ਉਨਾਂ ਕਲਾਜ ਹੋਣਾ ਚਾਹੀਦਾ ਪਰ ਅਸਲ ਚ ਰੱਬ ਦੇ ਦਰਸ਼ਨ ਕਰਨੇ ਨਾ ਉਹ ਭੈਣ ਨੂੰ ਮਿਲੂ ਰੱਬ ਦੇ ਦਰਸ਼ਨ ਹੋ ਜਾਣਗੇ ਰੂਟੀਨ ਦੇ ਲਈ ਸਾਡੇ ਸੱਤ ਤੋਂ ਅਸੀਂ ਬੈਡ ਜੀ ਦਾ ਇੱਥੇ ਆ ਗਏ ਜਦੋਂ 5:00 ਵਜੇ ਦੇ ਫਿਰ ਸਾਨੂੰ ਖਿੱਚ ਜੀ ਪੈਣੀ ਸਟਾਰਟ ਹੋ ਜਾਂਦੀ ਆ ਕਿ ਟਾਈਮ ਵੇ ਪੂਰੇ ਟਾਈਮ ਸਿਰ ਇੱਥੇ ਆ ਕੇ ਫਿਰ ਓਲੀ ਲਈ ਜੋ ਟੀਮ ਮੈਂਬਰ ਇਕੱਠੇ ਹੋ ਕੇ ਬਾਅਦ ਫਿਰ ਆਪਣਾ ਸਟਾਰਟ ਕਰਦੇ ਦਾ ਕੁਰਸੀਆਂ ਟੇਬਲ ਲਾ ਕੇ ਹਾਂਜੀ ਖੁਪ ਪਹਿਲਾਂ ਤੇ ਅਸੀਂ ਦੁੱਖ ਸੁਣੀਦੇ ਆ ਦੁੱਖ ਸੁਣਨ ਤੋਂ ਬਾਅਦ ਫਿਰ ਅਸੀਂ ਲੋਕਾਂ ਕੇ ਹੱਥ ਜੋੜੀਦੇ ਆ ਲੋਕਾਂ ਕੇ ਪੈਰੀ ਵੀ ਪਈਦਾ ਆ ਕਿੰਨਾ ਲੋਕਾਂ ਦੀ ਮਦਦ ਕਰੂ ਮੈਂ ਕੱਲਾ ਨਹੀਂ ਕੁਝ ਕਰ ਸਕਦਾ ਇਹ ਨਹੀਂ ਕਿ ਮੈਂ ਆਪਣਾ ਦਸਵੰਤ ਮੈਂ ਆਪਣਾ ਵੀ ਦਸਵੰਤ ਦਊਂਗਾ ਪਰ ਤੁਸੀਂ ਰਲ ਕੇ ਲੋਕ ਕਹਿੰਦੇ ਕਿ ਮੈਂ ਇਹ ਕਹਿੰਦਾ 10-10 ਰੁਪਏ ਆਪਣੇ ਲੈ ਕੇ ਆਜੋ ਈ ਦੱਸਾਂ ਨਾ ਕਿੱਥੇ ਇਲਾਜ ਹੁੰਦਾ ਪਰ ਮੈਂ ਦੱਸ ਦਿੰਦਾ ਜੇ 10 ਬੰਦੇ ਵੀ ਤੁਸੀਂ 10-10 ਰੁਪਏ ਲੈ ਕੇ ਆਉਂ ਨੂੰ ਆਜੋਗੇ ਨਾ ਉਹਦੀ ਇੱਕ ਟਾਈਮ ਦੀ ਦਵਾਈ ਆ ਜਣੀ ਹੈ ਇਸ ਲਈ ਚਾਹਨਾ ਕਿ ਮੇਰੀ ਇੱਛਾ ਸੀ ਕਿ ਇੱਥੋਂ ਚੌਂਕ ਚੋਂ ਰਿਕਸ਼ੇ ਲੈ ਵੀ ਉੱਠ ਕੇ ਆਣ ਆਏ ਪਰ ਮੈਨੂੰ ਹਜੇ ਹੋਰ ਉਡੀਕ ਆ ਲੋਕ ਆਣ ਜਿਨ੍ਹਾਂ ਨੇ ਕਦੀ ਜ਼ਿੰਦਗੀ ਚ ਸੇਵਾ ਦੇਣ ਬਾਰੇ ਸੋਚਿਆ ਨਹੀਂ ਨਾ ਉਸ ਬੰਦੇ ਵੀ ਇੱਥੇ ਸੇਵਾ ਦੇਣ ਇੱਕ ਗੱਡੀ ਵਾਲਾ ਇੱਕ ਰਿਕਸ਼ਾ ਵਾਲਾ ਇੱਕ ਕੁਰਸੀ ਤੇ ਬੈਠੇ ਹੋਣ ਇੱਥੇ ਆ ਕੇ ਦਸਵੰਤ ਦੇ ਦਸਵੰਤ ਵੀ ਕਦੀ ਯਾਨੀ ਕਿ ਕੋਈ ਲੱਖ ਰੁਪਏ ਲੈ ਕੇ ਆਇਆ ਤੇ ਮੈਂ ਲੱਖ ਰੁਪਏ ਲੈ ਕੇ ਆਉਂਗਾ ਫੇਰ ਹੀ ਸੇਵਾ ਹੋਣੀ ਇਹ ਤੇ ਨੀਅਤ ਨਾਲ ਹੁੰਦੀ ਚਾਹੇ 10 ਰੁਪਏ ਵੀ ਕੋ ਲੈ ਆਣਾ ਦਸੇਵਾ ਦੇ ਉਹ ਵੀ ਉਹਦੇ ਲਈ ਲੱਖਾਂ ਬਰਾਬਰ ਆ ਜਿਹੜਾ 10 ਰੁਪਏ ਦਵਾਈ ਨਹੀਂ ਲੈ ਸਕਦਾ ਹਾਂਜੀ ਜਿਹੜੀ ਲੋਕਾਂ ਨੂੰ ਰੋਟੀ ਵੀ ਖਵਾਉਂਦੀ ਔਰ ਲੋਕਾਂ ਦਾ ਲਾਜ ਵੀ ਕਰਾਉਂਦੀ ਆ ਇਹਨਾਂ ਦੀ ਐਨ ਜੀਓ ਹੈ ਮੇਰੀ ਮਾਂ ਐਨ ਜੀਓ ਬਾਬਟਾਲਾ ਤੋਂ ਵਿਕੀਮਰ